ਅੱਜ ਤੁਹਾਡੇ ਸਾਹਮਣੇ ਆਪਾਂ ਹੋਰ ਸੂਟ ਲੈ ਕੇ ਆਏ ਆਂਗੇ ਤੇ ਬਹੁਤ ਵਧੀਆ ਸਟੱਫ ਹੈ, ਕਾਟਨ ਦਾ ਹੈਗਾ ਤੇ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋਗੇ ਤੇ ਬਹੁਤ ਸੋਹਣਾ ਲੱਗੇਗਾ ਪਾਇਆ ਵੀ। ਇਹ ਵਰਕ ਕਰਿਆ ਹੋਇਆ ਉੱਪਰ ਤੇ ਲੇਡੀਜ਼ ਲੁੱਕ ਤੇ ਜਿਵੇਂ ਗਰਲ ਲੁੱਕ ਦੋਨੋਂ ਵਾਸਤੇ ਬਹੁਤ ਵਧੀਆ ਹੈਗਾ ਇਹ। ਇਹਦੇ ਨਾਲ ਪਲੇਨ ਬਾਟਮ ਹੈ, ਠੀਕ ਹੈ ਜੀ, ਤੇ ਦੁਪੱਟਾ ਇਹਦੇ ਨਾਲ ਪਿਓਰ ਦਾ ਹੈ ਤੇ ਕਲਰ ਵੀ ਜਿਵੇਂ ਲਵੈਂਡਰ ਸ਼ੇਡ ਆ, ਲਾਈਟ ਲਵੈਂਡਰ ਸ਼ੇਡ ਹੈ, ਬਹੁਤ ਸੋਹਣਾ ਲੱਗੇਗਾ ਤੁਹਾਡੇ ਪਾਇਆ ਵੀ ਤੇ ਮੈਨੂੰ ਬਹੁਤ ਪਿਆਰਾ ਲੱਗਦਾ ਹੈ ਕਲਰ। ਤੇ ਸਟਿਚ ਕਰਿਆ ਹੋਊਗਾ, ਸੋਹਣਾ ਸਟਿਚ ਕਰਿਆ ਹੋਊਗਾ ਤਾਂ ਇਹ ਸੋਹਣਾ ਵੀ ਬਹੁਤ ਲੱਗੇਗਾ ਪਾਇਆ ਹੋਇਆ। ਤੇ ਤੁਸੀਂ ਇਹਨੂੰ ਕੀ ਕਰ ਸਕਦੇ, ਸਲਵਾਰ ਵੀ ਕਰ ਸਕਦੇ ਹੋ, ਸਟਿਚ ਕਰਵਾ ਸਕਦੇ ਹੋ, ਪਲਾਜ਼ੋ ਵੀ ਸਟਿਚ ਕਰਵਾ ਸਕਦੇ ਹੋ, ਸ਼ਰਾਰਾ, ਜੋ ਵੀ ਤੁਹਾਡੀ ਵਿਸ਼ ਹੈ ਤੁਸੀਂ ਉਹ ਕਰਵਾ ਸਕਦੇ ਹੋ। ਤੇ ਇਹ ਬਹੁਤ ਸੋਹਣਾ ਲੱਗੇਗਾ, ਬਹੁਤ ਸੋਹਣਾ ਵਰਕ ਹੈਗਾ, ਬਹੁਤ ਪਿਆਰਾ ਵਰਕ ਹੈਗਾ। ਲੈਂਥ ਵੀ ਇਹਦੀ ਜਿੰਨੀ ਮਰਜ਼ੀ ਤੁਸੀਂ ਬਣਾ ਸਕਦੇ ਹੋ। ਤੇ ਤੁਹਾਨੂੰ ਹੋਰ ਵੀ ਸੂਟ ਦਿਖਾਉਣੀ ਹੈ, ਚਲੋ ਜੀ ਹੋਰ ਦਿਖਾਇਓ। ਇਹਦੇ ਵਿੱਚ ਇੱਕ ਆਹ ਕਲਰ ਹੈ, ਲਾਈਟ ਗ੍ਰੀਨ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹਦਾ ਸੇਮ ਕਲਰ ਹੈ। ਇਹ ਮਤਲਬ ਪੰਜ ਕਲਰ ਸੀਗੇ ਤੇ ਤਿੰਨ ਸੇਲ ਹੋ ਗਏ, ਇਹ ਦੋ ਕਲਰ ਰਹਿ ਗਏ, ਤੁਸੀਂ ਇਹਨੂੰ ਲੈ ਸਕਦੇ ਹੋ, ਠੀਕ ਹੈ ਜੀ। ਸਟਾਕ ਬਹੁਤ ਥੋੜਾ ਰਹਿ ਗਿਆ। ਨੈਕਸਟ ਸੂਟ ਇਹ ਵਾਲਾ ਹੈਗਾ, ਪਿੰਕ ਸ਼ੇਡ ਬਹੁਤ ਪਿਆਰਾ ਗਾ, ਇਹਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਤੇ ਬਹੁਤ ਸੋਹਣੇ ਉੱਪਰ ਮਤਲਬ ਪ੍ਰਿੰਟ ਨਹੀਂ ਕਹਿ ਸਕਦੇ ਆਪਾਂ ਇਹਨੂੰ, ਬਹੁਤ ਸੋਹਣਾ ਉੱਪਰ ਪੱਤਿਆਂ ਦੇ ਵਰਗਾ ਵਰਕ ਹੈਗਾ ਵੀ ਅਲੱਗ-ਅਲੱਗ ਜੇ ਪੱਤੇ ਹੈਗੇ ਉੱਪਰ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਤੇ ਉੱਪਰ ਜੇ ਉੱਠੇ ਹੋਏ ਹੈਗੇ ਐ, ਪੇਂਟ ਨਹੀਂ ਹੈਗਾ, ਇਹਨੂੰ ਪੇਂਟ ਨਹੀਂ ਕਹਿ ਸਕਦੇ ਤੇ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਨਾਲ ਇਹਦੇ ਬਾਟਮ ਲਾਈਨਿੰਗ ਵਾਲੀ ਹੈ ਤੇ ਇੱਕ ਇਹਦੇ ਨਾਲ ਆਹ ਦੁਪੱਟਾ ਹੈ, ਇਹ ਵੀ ਬਹੁਤ ਪਿਆਰਾ ਦੁਪੱਟਾ ਹੈਗਾ, ਬਹੁਤ ਸੋਹਣਾ ਦੁਪੱਟਾ ਹੈਗਾ। ਤੁਸੀਂ ਮਤਲਬ ਇਹ ਤਾਂ ਜਿਵੇਂ ਕਿਸੇ ਨੇ ਕੋਈ ਹੁੰਦੀਆਂ ਨੇ ਕੁੜੀਆਂ ਹਨਾ, ਜਿਵੇਂ ਸਿਰ ਤੇ ਵਗੈਰਾ ਲੈਣਾ ਜਾਂ ਐਵੇਂ ਦੁਪੱਟਾ ਲੈਣਾ, ਬਹੁਤ ਸੋਹਣਾ ਲੱਗੇਗਾ ਤੁਹਾਡੇ ਪਾਇਆ ਹੋਇਆ, ਠੀਕ ਹੈ। ਤੇ ਇਹਨੂੰ ਸਲਵਾਰ ਸੂਟ ਪਾਇਆ ਹੋਇਆ, ਪਲਾਜੋ ਤੇ ਕਿਸੇ ਵੀ ਮਤਲਬ ਜਾਣਾ ਤੁਸੀਂ, ਮਤਲਬ ਗੁਰਦੁਆਰਾ ਸਾਹਿਬ ਜਾਂ ਕਿਤੇ ਘੁੰਮਣ ਜਾਣਾ ਹੈ ਹਨਾ, ਤੇ ਸਿਰ ਤੇ ਦੁਪੱਟਾ ਵੀ ਇਹਦਾ ਵਧੀਆ ਲੱਗਦਾ, ਕੋਈ ਕੋਈ ਸਿਰ ਤੇ ਦੁਪੱਟਾ ਜ਼ਿਆਦਾ ਲੈਂਦਾ ਹੈਗਾ। ਤੇ ਇਹ ਦੋਨੋਂ ਹੀ ਪਾ ਸਕਦੀਆਂ ਨੇ, ਗਰਲਸ ਵੀ ਪਾ ਸਕਦੀ ਹੈ, ਜਿਵੇਂ ਲੇਡੀਜ਼ ਆ ਉਹ ਵੀ ਪਾ ਸਕਦੀ ਹੈ। ਤੇ ਇਹਦੇ ਨਾਲ ਸਲਵਾਰ ਤੇ ਪਲਾਜ਼ੋ ਪਾਇਆ ਵੀ ਬਹੁਤ ਸੋਹਣਾ ਲੱਗੇਗਾ। ਸਟ੍ਰੇਟ ਜਿਵੇਂ ਸਲਵਾਰ ਪਾਉਂਦੀਆਂ ਨੇ ਉਹ ਵੀ ਬਹੁਤ ਸੋਹਣੀ ਲੱਗਣੀ, ਕੋਈ ਵੀ ਸਲਵਾਰ ਇਹਦੇ ਨਾਲ ਪਾਈ ਸੋਹਣੀ ਲੱਗੂਗੀ। ਤੇ ਦੁਪੱਟਾ ਵੀ ਬਹੁਤ ਖੁੱਲਾ ਡੁੱਲਾ ਐ, ਨਹੀਂ ਹੈਗਾ ਗਾ ਵੀ ਛੋਟਾ ਜਿਹਾ ਦੁਪੱਟਾ ਹੈ, ਦੁਪੱਟਾ ਵੀ ਬਹੁਤ ਸੋਹਣਾ ਗਾ ਦੇਖੋ। ਤੇ ਉੱਪਰ ਇਹਦੇ ਨਾਲ ਮਤਲਬ ਲੈਸ ਲੱਗੀ ਹੋਈ ਹੈ, ਇਹ ਵੀ ਬਹੁਤ ਸੋਹਣੀ ਹੈ। ਤੇ ਮੈਨੂੰ ਦੁਪੱਟਾ ਬਹੁਤ ਪਿਆਰਾ ਲੱਗਿਆ, ਵੈਸੇ ਮੈਨੂੰ ਪ੍ਰਿੰਟ ਵੀ ਬਹੁਤ ਵਧੀਆ ਲੱਗਿਆ। ਇਹਦੇ ਨਾਲ ਦੇ ਚਾਰ ਸੂਟ ਸੇਲ ਹੋ ਗਏ, ਸਿਰਫ ਇਹ ਸੂਟ ਰਹਿ ਗਿਆ, ਓਨਲੀ ਵਨ ਪੀਸ ਰਹਿ ਗਿਆ ਤੇ ਤੁਸੀਂ ਲੈ ਸਕਦੇ ਹੋ ਤੇ ਨਹੀਂ ਇਹ ਵੀ ਮਤਲਬ ਹੋ ਸਕਦਾ ਬੁੱਕ। ਓਕੇ ਜੀ।
ਆਪਾਂ ਥਰਡ ਸੂਟ, ਤੀਸਰਾ ਸੂਟ ਇਹ ਲੈ ਕੇ ਆਏ ਹੈਗੇ। ਇਹ ਇੰਨਾ ਪਿਆਰਾ ਸੂਟ ਹੈ, ਮੈਨੂੰ ਬਹੁਤ ਪਿਆਰਾ ਲੱਗਿਆ। ਤੁਸੀਂ ਬੇਸ਼ੱਕ ਦੀ ਬਾਏ ਨਹੀਂ ਕਰਨਾ, ਪਰ ਤੁਸੀਂ ਆ ਕੇ ਦੇਖੋ, ਇੰਨਾ ਪਿਆਰਾ ਪ੍ਰਿੰਟ ਹੈਗਾ। ਇਹ ਮਸਲੀਨ ਕਾਟਨ ਹੈ। ਇਹ ਉਹੀ ਜਿਹੀ ਮਸਲੀਨ ਵੀ ਹੈਗੀ, ਇੰਨੀ ਸੌਫਟ ਹੈ। ਜਿਵੇਂ ਤੁਸੀਂ ਫਿਟਿੰਗ ਬਣਾਓਗੇ ਨਾ, ਇਹ ਉਵੇਂ ਫਿਟਿੰਗ ਆ। ਪਹਿਲਾਂ ਵੀ ਇਹ ਇੱਥੋਂ ਲਏ ਹੋਏ ਆ, ਬਹੁਤ ਮਹਿੰਗੇ ਕੋਸਟਲੀ ਸੂਟ ਲਏ ਹੋਏ ਆ ਇਹ। ਮੈਂ 25-2500, 3-3 ਹਜ਼ਾਰ ਦੇ ਸੂਟ ਮੈਂ ਇੱਥੋਂ ਬਾਈ ਕਰੇ ਹੋਏ ਆ ਆਪਣੀ ਮਾਨਸਾ ਤੋਂ। ਤੇ ਇੰਨੀ ਸੋਹਣੀ ਫਿਟਿੰਗ ਆਉਂਦੀ ਹੈ ਇਹਦੀ, ਬਹੁਤ ਵਧੀਆ। ਤੇ ਇਹ ਦੋਨੋਂ ਮੌਸਮ ਹੀ ਪੈ ਜਾਂਦਾ, ਬਹੁਤ ਜ਼ਿਆਦਾ ਵਧੀਆ। ਇਹਦੇ ਨਾਲ ਕਾਟਨ ਦੀ ਬਾਟਮ ਹੈ, ਬਹੁਤ ਜ਼ਿਆਦਾ ਵਧੀਆ, ਠੀਕ ਹੈ। ਲਾਈਨਿੰਗ ਤੁਸੀਂ ਓਨਲੀ ਸ਼ਰਟ ਤੇ ਲਵਾ ਸਕਦੇ ਹੋ ਤੇ ਪਿਓਰ ਦਾ ਦੁਪੱਟਾ ਹੈ ਤੇ ਕਲਰ ਇਹਦਾ ਡਾਰਕ ਗ੍ਰੀਨ ਹੈ, ਬਹੁਤ ਪਿਆਰਾ ਦੁਪੱਟਾ ਹੈਗਾ ਤੇ ਕਾਟਨ ਦਾ ਹੈਗਾ। ਤੇ ਇਹ ਤੁਸੀਂ ਸਲਵਾਰ ਸੂਟ ਤੁਹਾਡੇ ਪਾਇਆ ਬਹੁਤ ਸੋਹਣਾ ਲੱਗੇਗਾ ਤੇ ਤੁਸੀਂ ਵਧੀਆ ਸਿਉਂਤਾ ਹੋਏਗਾ ਨਾ ਸੂਟ, ਇਹਦੀ ਫਿਟਿੰਗ ਬਹੁਤ ਸੋਹਣੀ ਆਏਗੀ। ਤੁਸੀਂ ਇਹ ਬਾਈ ਕਰ ਸਕਦੇ ਹੋ। ਤੇ ਮੇਰੇ ਨਾਲ ਇਹਦੇ ਵਿੱਚ ਦੋ ਕਲਰ ਨੇਗੇ ਓਨਲੀ। ਇੱਕ ਕਲਰ ਇਹ ਰੈੱਡ ਹੈਗਾ, ਮਹਿਰੂਨ ਟਾਈਪ ਹੈ, ਮਹਿਰੂਨ ਟਾਈਪ ਕਲਰ ਹੈ ਤੇ ਇੱਕ ਇਹਦੇ ਵਿੱਚ ਗ੍ਰੀਨ ਹੈ। ਬਹੁਤ ਜ਼ਿਆਦਾ ਵਧੀਆ ਹੈ। ਤੇ ਤੁਸੀਂ ਬਾਹਰ ਰੇਟ ਪੁੱਛ ਕੇ ਆਓਗੇ ਨਾ ਤੇ ਤੁਹਾਨੂੰ 2500 ਦਾ ਇਹ ਪਏਗਾ ਹੀ ਪਏਗਾ ਤੇ ਤੁਹਾਨੂੰ ਇਹ ਸਿਰਫ 1250 ਦਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੁਸੀਂ ਆਪ ਦੇਖੋਗੇ ਆ ਕੇ ਤੇ ਕੱਪੜਾ ਆ ਕੇ ਦੇਖੋਗੇ, ਤੁਹਾਨੂੰ ਬਹੁਤ ਸੋਹਣਾ ਲੱਗੂਗਾ। ਤੁਸੀਂ ਮੇਰੇ ਨਾਲ ਨੀਚੇ ਦਿੱਤੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਤੇ ਇੰਸਟਾ, ਫੇਸਬੁੱਕ ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਜਿਹਦੇ ਕੋਲ ਮੇਰਾ WhatsApp number ਹੈ, WhatsApp ਤੇ ਮੈਸੇਜ ਕਰ ਸਕਦੇ ਹੋ। ਠੀਕ ਹੈ ਜੀ।